ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਉਪਲੀ, ਜੋ ਕਿ ਕਬੱਡੀ ਦੇ ਟੂਰਨਾਮੈਂਟ ਰੱਖੇ ਗਏ ਸਨ। ਸੋ ਆਪਾਂ ਦੁੱਗਾ ਵੱਲੋਂ ਬੱਤੀ ਕਿਲੋਗ੍ਰਾਮ ਭਾਰ ਦੀ ਟੀਮ ਉੱਥੇ ਲੈ ਕੇ ਗਏ ਸੀਗੇ। ਸੋ ਦੁੱਗਾ ਦੀ ਟੀਮ ਨੇ ਤਿੰਨ ਮੈਚ ਖੇਡੇ ਆ। ਤਿੰਨੇ ਮੈਚਾਂ ਵਿੱਚ ਬਹੁਤ ਹੀ ਸੋਹਣਾ ਪ੍ਰਦਰਸ਼ਨ ਕੀਤਾ ਗਾ। ਸੋ ਖੁਸ਼ੀ ਦੁੱਗਾ ਵੱਲੋਂ ਟੀਮ ਭਰੀ ਗਈ ਸੀਗੀ। ਸੋ ਜੋ ਦੁੱਗਾ ਦੀ ਟੀਮ ਨੇ ਮੈਚ ਖੇਡਿਆ, ਸੋ ਆਓ ਆਪਾਂ ਉਹਨਾਂ ਦਾ ਆਨੰਦ ਮਾਣੀਏ।
ਸਾਰੇ ਭਰਾਵਾਂ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੁੱਗਾ ਵਰਸਜ ਗਾਹੋਪਤੀ ਲੌਂਗੋ ਲੌਂਗੋਵਾਲ ਦੇ ਦਰਮਿਆਨ ਇੱਕ ਚੋਟੀ ਦਾ ਮੈਚ ਖੇਡਿਆ ਜਾਣਾ। ਉਧਰ ਕਹਿੰਦੇ ਦੁੱਗਾ ਵਾਲੇ ਜੱਟ ਦਾ ਕਹਿੰਦੇ ਭਤੀਜਾ ਪੁੱਜਾ ਹੋਇਆ। ਐਨ ਕਹਿੰਦੇ ਅੱਜ ਵੱਡੀ ਟੀਮ ਜਿਹੜੀ ਐਨ ਕਹਿੰਦੇ ਉਪਲੀ ਦੇ ਵਿੱਚ ਵੱਡੀ ਟੀਮ ਉਤਾਰੀ ਹੈ। ਐਨ ਕਹਿੰਦੇ ਦੁੱਗਾ ਵਾਲਾ ਖੁਸ਼ੀ ਕਹਿੰਦੇ ਕੈਨੇਡਾ ਦੇ ਵਿੱਚ ਜਾ ਵਸਿਆ ਐਨ ਕਹਿੰਦੇ ਪੱਕੇ ਤੌਰ ਦੇ ਵਿੱਚ। ਹਲੇ ਨਾ ਥਾਪੀਆਂ ਮਾਰੋ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆਹ ਕੁਝ ਵੀ ਹੋ ਸਕਦਾ।
ਹਲੇ ਯਾਰ ਮੈਦਾਨ ਦੇ ਵਿੱਚ।
ਕਹਿੰਦੇ ਲੌਂਗੋਵਾਲੀਆ ਫੇਰ ਕਬੱਡੀ ਪਾਉਂਦਾ ਤੇ ਵੱਡੇ ਭਾਈ ਚੱਕ ਲਾ ਮੈਕ ਫਿਰ।
ਕਹਿੰਦੇ ਰੇਡ ਪੈ ਗਈ ਲੌਂਗੋਵਾਲੀਏ ਦੀ, ਮੁੰਡਾ ਕਰਦਾ ਦੋ ਹੱਥ, ਦੇਖੋ ਕਿਹਦੇ ਨਾਲ ਜੁੜਨੇ ਨੇ, ਲੱਗ ਜੂ ਪਤਾ। ਮੈਨੂੰ ਲੱਗਦਾ ਲੌਂਗੋਵਾਲੀਆ ਮੁਸ਼ਕਲ ਹੈ, ਮੁਸ਼ਕਲ ਹੈ, ਮੁਸ਼ਕਲ ਹੈ। ਹਾਰਾ ਜੱਟਾਂ ਨੇ।
ਆਓ ਸਿੰਘ ਸਰਦਾਰ ਕਹਿੰਦੇ ਐਨ ਕਹਿੰਦੇ ਦੁੱਗਾ ਪਿੰਡ ਵਾਲਾ ਫਿਰ ਤਿਆਰ ਬਰ ਤਿਆਰ ਹੈ ਵੀ ਕੋਈ ਇੱਕ ਵਾਰੇ ਕੋਈ ਦੋ ਵਾਰੇ ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਆਓ ਸੱਤ ਵਾਰ ਕੇ ਕਹਿਣ ਕਹਿੰਦੇ ਉਹਦੀ ਟੀਮ ਲਈ ਜੋੜ ਦਿੱਤਾ ਹੈ। ਚੱਲ ਉਹ ਕਹਿੰਦੇ ਲੌਂਗੋ ਵਾਲੀ ਆ ਫਿਰ ਪਾ ਕਬੱਡੀ। ਆਓ ਬਵੰਜਾ ਸ਼ਹੀਦਾਂ ਦੀ ਧਰਤੀ ਹੈ ਕਹਿੰਦੇ। ਆਓ ਲੌਂਗੋਵਾਲ ਕਹਿੰਦੇ ਮੁੰਡਾ ਪਿੰਡ ਵਾਲਾ ਕਹਿੰਦੇ ਕਬੱਡੀ ਪਾਉਣ ਲਈ ਪੋਲੇ ਪੋਲੇ ਕਦਮ ਐਨ ਕਹਿੰਦੇ ਦੁੱਗਾ ਦੇ ਵਿਹੜੇ ਵਿੱਚ ਜਾ ਰਿਹਾ। ਆਓ ਤਿੰਨਾਂ ਕਹਿੰਦੇ ਦੁੱਗਾ ਵਾਲੇ ਐਨ ਖੁਸ਼ੀ ਦੀ ਚਰਚਾ ਵੱਡੀ ਆ, ਆਓ ਜੱਗੀ ਦੀ ਚਰਚਾ ਵੱਡੀ ਆ, ਪਰ ਆਹ ਮੁੰਡਾ ਕਹਿੰਦੇ ਉਸੇ ਪਿੰਡ ਦਾ ਐਨ ਕਹਿੰਦੇ ਬੱਲੇ ਬੱਲੇ ਕਰਵਾਉਂਦਾ। ਆਓ ਕਹਿੰਦੇ ਜੱਗੀ ਦੇ ਪਿੰਡ ਦੇ ਪਿੰਡ ਦਾ ਆਓ ਬੱਲੇ ਬੱਲੇ ਕਰਵਾਉਂਦਾ। ਐਨ ਤਾਂ ਵੱਜਦੇ ਪੰਪ, ਆਓ ਲੱਗਦਾ ਹੈ ਜ਼ੋਰ, ਕੈਂਚੀ ਲੱਗੀ ਹੈ। ਐਨ ਕਹਿੰਦੇ ਜਦੋਂ ਕੈਂਚੀ ਲੱਗ ਜੇ ਨਾ ਫਿਰ ਨੜਿੰਨਵੇਂ ਪਰਸੈਂਟ ਆਓ ਜੱਫਾ ਲੱਗ ਜਾਂਦਾ। ਆਓ ਜਦੋਂ ਕੈਂਚੀ ਲੱਗ ਜਾਵੇ ਨਾ ਫਿਰ ਨੜਿੰਨਵੇਂ।
ਦੇ ਦੇ।
ਬੁਢਲਾਡਾ ਤੇ ਲੌਂਗੋਵਾਲ, ਜੇਕਰ ਦੋਨੇ ਟੀਮਾਂ ਆ ਗਈਆਂ ਤਾਂ ਹੱਥ ਖੜਾ ਕਰਦੀ ਏ। ਦੁੱਗਾ ਦੀ ਟੀਮ ਹੈ ਜਿਹੜੀ ਸਟੇਜ ਵਾਲੇ ਪਾਸੇ ਤੇ ਲਿਖੀ ਹੈ ਤੇ ਦੂਜੀ
ਬਣਾ ਕੇ ਕੇਰੀ ਕਮਾਓ, ਕੇਰੀ ਕੇਰੀ।
ਇਹਦਾ ਕਹਿੰਦੇ ਕਾਟੀ ਜੀ ਮਾਰ ਨੂੰ ਮਿੰਟ ਮਾਰਾਂਗੇ ਫਿਰ।
ਦੌਰ ਚੱਲਦਾ ਪੰਤਾਲੀ ਸੰਤਾਲੀ ਦੇ ਵਿੱਚ, ਟ੍ਰੈਂਡਿੰਗ ਦੇ ਵਿੱਚ ਰਹਿੰਦੇ ਆ, ਪਰ ਗੱਲ ਦੇ ਵਿੱਚ ਪਾਈ ਹੋਈ ਸੁੱਖਾਂ ਦੀ ਤਬੀਤੀ, ਪਰਮਾਤਮਾ ਨੂੰ ਯਾਦ ਕਰਕੇ ਥਵਾ ਕੇ ਜ਼ੁਲਫਾਂ ਵਾਲਾ ਖਿਡਾਰੀ ਕਬੱਡੀ ਪਾ ਰਿਹਾ। ਤਿੰਨ ਜਾਫੀ ਆ, ਤਿੰਨੋਂ ਤਿਆਰ ਬਰ ਤਿਆਰ ਹੈ। ਤਿੰਨਾਂ ਦੇ ਵਿੱਚੋਂ ਕਿਹੜਾ ਨੌਜਵਾਨ ਕਰਵਾਊ ਬੱਲੇ ਬੱਲੇ ਆ ਕਬੱਡੀ ਤੇ? ਆਓ ਸਾਹਮਣੇ ਪਈ ਕਬੱਡੀ ਤੇ ਕਰਦਾ ਹੋਇਆ ਟਰਾਈ ਖੇਡ ਗਰਾਊਂਡ ਦੇ ਵਿੱਚ, ਐਨ ਮੁੰਡਾ ਬੱਲੇ ਬੱਲੇ ਕਰਵਾਉਂਦਾ ਹੋਇਆ ਆ ਹੰਦਿਆਂ ਦੇ ਲਾਗੇ, ਬੱਲੇ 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 ਬੱਲੇ।
ਓ ਕਮਾਲ ਹੋ ਗਈ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਦੁੱਗਾ ਪਿੰਡ ਦੀ ਟੀਮ ਆ, ਇੱਧਰ ਆਓ ਸਾਹਮਣੇ ਕਬੱਡੀ।
ਓ ਬਾਬ
ਐਨ ਮੇਰੇ ਵੀਰਿਓ, ਲੈ ਵੀ ਸੇਖੇ ਵਾਲਿਆ ਕਦੇ ਕਾਲੇ ਕੱਛਿਆਂ ਵਾਲਿਆਂ ਦਾ ਵੀ ਦੌਰ ਫੁੱਲ ਚੱਲਿਆ ਕਦੇ ਚਿੱਟੀਆਂ।
ਚਾਲੂ ਰੀ ਚਾਲੂ ਰੀ ਚੱਲ।
ਸਾਈਡ ਦੇ ਵਿੱਚ ਨਾ ਵੀਡੀਓ ਬਣਾਉਂਦਾ ਹੈ। ਇਹ ਦੁੱਗਾਂ ਵਾਲੇ ਜੱਟ ਦਾ ਆਹ ਭਤੀਜਾ ਹੈ। ਇਹ ਦੁੱਗਾਂ ਵਾਲੇ ਜੱਟ ਦਾ ਭਤੀਜਾ ਹੈ। ਪਰ ਰੇਡ ਪਾਉਣ ਲਈ ਫੇਰ ਆਹ ਦੁੱਗਾਂ ਵਾਲਾ ਕਹਿੰਦੇ ਫੇਰ ਤਿਆਰ ਬਰ ਤਿਆਰ ਹੈ। ਆ ਉਹੀ ਫੇਰ ਐਨ ਬੱਲੇ ਬੱਲੇ ਕਰਵਾਵੇ ਕਿ ਨਹੀਂ ਐਨ ਕਹਿੰਦੇ ਟਿਕਾਣੇ ਲਾ।
ਮੁੰਡੇ ਇੱਕ ਮਿੰਟ ਦਾ ਸਮਾਂ।
ਆ ਵੀ ਦੁੱਗਾ ਵਾਲੀ ਟੀਮ ਕਰ ਰਹੀ ਆ। ਆ ਦੁੱਗਾ ਦੀ ਟੀਮ ਆਈ ਹੋਈ ਆ, ਸਿਰਾ ਕਰਾ ਰਹੀ ਆ ਪੂਰਾ।
ਭਰੂਰ ਤੇ ਜੋਗੀ ਪੀਰ ਅੱਲਾ ਦੋਵੇਂ ਟੀਮਾਂ ਸਮਾਂ ਜਿਹੜਾ ਮੇਰੀ ਬਹੁਤ ਹੋ ਗਿਆ।
ਇਹ ਗੱਗੂ ਕੋਚ ਆ, ਟੀਮ ਲੈ ਕੇ ਆਇਆਗਾ।
ਭਾਈ ਬਣ ਕੇ ਫਰਵਾਹੀ
ਉਹ ਸੱਤੂ ਸਪਾਰੀ
ਤੇ ਟਗਾਲ
ਇਹ ਖੇਲਣ ਆਇਆਗਾ।
ਭਰੂਰ ਤੇ ਜੋਗੀ ਪੀਰ ਰੱਲਾ,
ਹੈਪੀ ਕਾਲੇ ਸੰਘਿਆਂ ਵਾਲਾ
ਯਾਰ ਇੱਕ ਗੇੜਾ ਹੋਰ ਲੱਗੂ ਤੇਰਾ ਯਾਰ।
ਆ।
ਰੱਲਾ ਤੇ ਭਰੂਰ
ਗੋਲੂ ਗੋਲੂ ਖੜਾ ਓਏ, ਹੱਥ ਖੜਾ ਕਰ। ਆ ਇਹਨੇ ਮੈਚ ਲਾਇਆ ਅੱਜ, ਸਿਰਾ ਕਰਾਤਾ ਇਹਨੇ ਥਾਪੇ ਮਾਰ ਮਾਰ।
ਨਾਨਕ ਸਾਹਿਬ ਸੱਤ ਸਰ ਉੱਪਾਵਾਲ ਤੇ ਨਾਨਕਸਰ ਚੀਮਾ ਮੈਚ ਖੇਡਿਆ ਜਾਣਾ। ਭਰੂਰ ਤੇ ਜੋਗੀ ਪੀਰ ਰੱਲਾ, ਫਰਵਾਹੀ ਡੇਰਾ ਹਰਿਆਊ ਤੇ ਘੋੜੇ ਨਾਬ, ਇਹ ਤਿੰਨ ਜਿਹੜੇ ਚਾਰ ਮੈਚ ਬਾਕੀ ਆ ਬਈ। ਸੱਤ ਸਰ
ਹੁੰਦਾ ਆ ਪਿਆਗਾ ਮੈਚ ਲਾ ਕੇ ਥੱਕ ਗਿਆ।
ਆ ਪੈਂਤੀ ਕਿਲੋ ਵਾਲਾ।
ਆ ਪਿਆਗਾ ਪਿੰਡ ਪਾਟੀ।
ਆ ਗਈਆਂ ਜੀ ਦੋਵੇਂ ਟੀਮਾਂ, ਸਿੱਧ ਸਰ ਉੱਪਾਵਾਲ ਤੇ ਨਾਨਕਸਰ ਚੀਮਾ ਆ ਗਈ।